50 ਬੱਚੇ ਇੱਕ ਕਲਾਸ 'ਚ ਬੈਠੇ ਤੇ 50 ਚੋਂ 4-5 ਬੱਚਿਆਂ ਦਾ ਪੇਪਰ ਸ਼ੁਰੂ ਹੋਇਆ, ਬਾਕੀ ਬੱਚਿਆਂ ਦੀ ਸਕਰੀਨ ਤੇ ਕੁਐਸਚਨ ਹੀ ਨਹੀਂ ਆ ਰਿਹਾ। ਕੋਈ ਸਰਵਰ ਡਾਊਨ ਆ ਰਿਹਾ, ਕਦੀ ਕੁਝ ਹੋ ਰਿਹਾ। ਮੈਨੂੰ ਕਹਿੰਦਾ ਤੁਹਾਡਾ ਵੀਰੇ ਪੇਪਰ ਚੱਲੀ ਜਾਂਦਾ। ਮੈਂ ਆਪਦੇ ਕੰਪਿਊਟਰ ਤੇ ਜਾ ਕੇ ਵੇਖਿਆ, ਉਹ ਵੀਰੇ ਕੁਝ ਹੈ ਹੀ ਨਹੀਂ ਸੀ, ਉਹਦੇ ਪੇਪਰ ਕਿਵੇਂ ਚੱਲੀ ਜਾਂਦਾ?
ਸਰ, ਇਹਨਾਂ ਦੀ ਹੇਰਾ ਫੇਰੀ ਹੋ ਸਕਦੀ, ਕੁਝ ਵੀ ਹੋ ਸਕਦਾ ਹੈ।
ਲੱਗਦਾ ਵੀ ਸਿਫਾਰਸ਼ ਵਾਲਾ
ਹੋ ਸਕਦਾ ਸਰ, ਆਬਵੀਅਸਲੀ ਹੋ ਸਕਦਾ ਨਾ ਸਰ।
ਪਰ ਇਹ ਤਾਂ ਸਰਕਾਰ ਕਹਿੰਦੀ ਹੈ ਭ੍ਰਿਸ਼ਟਾਚਾਰ ਮੁਕਤ।
ਕੋਈ ਭ੍ਰਿਸ਼ਟਾਚਾਰ ਨਹੀਂ ਮੁਕਤ, ਕੋਈ ਕੁਛ ਨਹੀਂ ਸਰ।
ਭ੍ਰਸ਼ਟਾਚਾਰ ਮੁਕਤ ਨਹੀਂ ਹੋਇਆ, ਭ੍ਰਸ਼ਟਾਚਾਰ ਬਹੁਤ ਜ਼ਿਆਦਾ ਵਧਿਆ। ਯੂਨੀਵਰਸਿਟੀ ਦੀ ਵੈਬਸਾਈਟ ਤੇ ਇੱਕ ਲੈਟਰ ਪਾਤੀ ਕਿ ਪੇਪਰ ਪੋਸਟਪੋਨ ਹੋ ਗਿਆ। ਜਲੰਧਰ ਪੇਪਰ ਚੱਲੀ ਜਾਂਦਾ, ਪਟਿਆਲੇ ਪੇਪਰ ਚੱਲੀ ਜਾਂਦਾ, ਲੁਧਿਆਣੇ ਪੇਪਰ ਚੱਲੀ ਜਾਂਦਾ। ਜੇ ਪੇਪਰ ਕੈਨਸਲ ਹੋ ਗਿਆ ਤੇ ਕਿਵੇਂ ਚੱਲੀ ਜਾਂਦਾ? ਫਿਰ ਦੂਜੀ ਗੱਲ, ਲੈਟਰ ਉੱਤੇ ਨਾ ਤਾਂ ਕਿਸੇ ਦੇ ਸਾਈਨ ਹੈ, ਨਾ ਤਾਂ ਕਿਸੇ ਦੀ ਮੋਹਰ ਹੈ। ਉਹ ਤਾਂ ਕੱਲ ਨੂੰ ਕੋਈ ਵੀ ਉਹਨੂੰ ਫੇਕ ਸਾਬਤ ਕਰ ਦੇਗਾ।
ਜਿਵੇਂ ਫਿਰ ਇਹ ਕਹਿੰਦੇ ਆ ਵੀ ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਨਗੇ, ਕਰਨਗੇ ਨੌਕਰੀਆਂ?
ਇਹ ਜਿਹੜੇ ਹਾਲਾਤ ਨੇ ਨਾ, ਅੰਗਰੇਜ਼ ਨੌਕਰੀਆਂ ਨਹੀਂ, ਅੰਗਰੇਜ਼ ਰਾਜ ਕਰਨ ਆਉਣਗੇ।
ਕਹਿੰਦੇ ਆ ਵੀ ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਨਗੇ, ਲੱਗਦਾ ਕਰਨਗੇ ਇੱਥੇ ਆ ਕੇ?
ਨਾ ਵੀਰੇ, ਸਾਡੇ ਤੇ ਪੋਸਟ 120 ਪੋਸਟਾਂ, 10,000 ਬੱਚਾ ਪੇਪਰ ਭਰੀ ਬੈਠਾ, ਤੁਸੀਂ ਦੱਸੋ ਕਿਵੇਂ ਮੈਨੇਜ ਹੋਊਗਾ?
200 ਕਿਲੋਮੀਟਰ ਦੇ ਏਰੀਏ 'ਚ ਪਤਾ ਲੱਗ ਗਿਆ ਵੀ ਤਿੰਨ ਕੋਣੀ ਤੇ ਆ ਹੋਈ ਜਾਂਦਾ। ਇੱਥੇ ਬਠਿੰਡੇ ਦੇ ਲੀਡਰ ਕਿੱਥੇ ਐ? ਜਗਰੂਪ ਗਿੱਲ ਨੂੰ ਹੁਣ ਇੱਥੇ ਆਉਣ ਤੇ ਟਾਈਮ ਲੱਗ ਗਿਆ, ਉਹ ਆਪਦੀਆਂ ਕਲੋਨੀਆਂ ਕੱਟਣ 'ਚ ਬੀਜੀ ਐ। ਕਿਹੜਾ ਲੀਡਰ ਇੱਥੇ ਆ ਗਿਆ? ਵੋਟਾਂ ਵੇਲੇ ਘਰ ਘਰ ਜਾਂਦੇ, ਅਸੀਂ ਆਹ ਕਰਾਂਗੇ। ਹੁਣ ਬਠਿੰਡੇ ਦੇ ਲੀਡਰ ਕਿੱਥੇ ਮਰ ਗਏ? 8 ਵਜੇ ਦੀਆਂ ਭੈਣਾਂ ਇੱਥੇ ਬੈਠੀਆਂ।
ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਸਰਕਾਰ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ ਤੇ ਸਿਹਤ ਸਹੂਲਤਾਂ ਦੀ ਤੇ ਨਾਲੇ ਨਾਲ ਜਿਹੜੀ ਹੈਗੀ ਸਟੱਡੀ ਦੀ ਗੱਲ ਕਰਦੀ ਆ, ਸਿੱਖਿਆ ਦੀ ਗੱਲ ਕਰਦੀ ਆ, ਪਰ ਸਿੱਖਿਆ ਦਾ ਮਿਆਰ ਕਿਸ ਕਦਰ ਆ ਇਹ ਤੁਹਾਨੂੰ ਅੱਜ ਦਿਖਾ ਰਹੇ ਆ। ਸਟਾਫ ਨਰਸ ਦਾ ਪੇਪਰ ਪੰਜਾਬ ਭਰ ਤੇ ਨਾਲ ਦੀ ਨਾਲ ਚੰਡੀਗੜ੍ਹ ਦੇ ਵਿੱਚ ਹੋਣਾ ਸੀ, ਪਰ ਪੇਪਰ ਹੋਣ ਦੇ ਵੇਲੇ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਟੈਕਨੀਕਲ ਪ੍ਰੋਬਲਮ ਕਹਿ ਕੇ ਸਟੂਡੈਂਟ ਜਿਹੜੇ ਹੈਗਾ ਉਹਨਾਂ ਨੂੰ ਬਾਹਰ ਕਰ ਦਿੱਤਾ ਜਾਂਦਾ ਹੈ ਤੇ ਸਟੂਡੈਂਟਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਕੀਤਾ ਜਾਂਦਾ। ਪੂਰਾ ਮਾਮਲਾ ਕੀ ਆ, ਪੂਰੇ ਮਾਮਲੇ ਤੋਂ ਜਾਣੂ ਕਰਵਾਵਾਂਗੇ। ਪਹਿਲਾਂ ਐਸਐਸਡੀ ਗਰਲਜ਼ ਕਾਲਜ ਦੇ ਅੱਗੇ ਧਰਨਾ ਲੱਗਦਾ, ਉਸ ਤੋਂ ਬਾਅਦ ਮੇਨ ਰੋਡ ਜਿਹੜਾ ਹੈਗਾ ਬਠਿੰਡੇ ਦਾ ਉਹ ਜਾਮ ਕਰ ਦਿੱਤਾ ਜਾਂਦਾ ਹੈ। ਬਾਈ ਜੀ, ਮਾਮਲੇ ਤੋਂ ਇੱਕ ਵਾਰੀ ਜਾਣੂ ਕਰਵਾ ਦਿਓ ਪੂਰਾ ਮਾਮਲਾ, ਤੁਸੀਂ ਅੱਜ ਇੱਥੇ ਬੈਠੇ ਹੋ।
ਮਾਮਲਾ ਵੀਰੇ ਇਹ ਹੈ ਕਿ ਅਸੀਂ ਬਾਬਾ ਫਰੀਦ ਯੂਨੀਵਰਸਿਟੀ ਦੇ ਦੁਆਰਾ ਪੇਪਰ ਸੀ ਅੱਜ, ਸਟਾਫ ਨਰਸਾਂ ਦਾ 120 ਦੀ ਭਰਤੀ ਸੀ, ਅਸੀਂ ਉਹ ਦੇਣ ਆਏ ਸੀ। ਸਾਡਾ ਟਾਈਮ ਰੱਖਿਆ ਗਿਆ ਸੀ 9:30 ਵਜੇ ਪੇਪਰ ਸਟਾਰਟ ਸੀ। ਅਸੀਂ 8 8:30 ਵਜੇ ਆ ਕੇ ਸਾਰਾ ਕੀਤਾ ਜੋ ਵੀ ਸੀ, ਅਸੀਂ 8 ਵਜੇ ਤੇ ਐਂਟਰ ਕਰ ਗਏ ਆ। ਪੇਪਰ ਸ਼ੁਰੂ ਹੋਣਾ ਸੀ, ਸਾਡਾ ਪੇਪਰ ਸ਼ੁਰੂ ਹੋਣਾ ਸੀ 9:30 ਵਜੇ। ਉੱਥੇ ਟਾਈਮ ਆ ਰਿਹਾ ਸੀ ਕਿ ਘੰਟੇ ਬਾਅਦ, ਉੱਥੇ ਟਾਈਮ 9:30 ਹੋ ਗਿਆ, ਪੇਪਰ ਨਹੀਂ ਸ਼ੁਰੂ ਹੋਇਆ। ਅਸੀਂ ਅਬਜ਼ਰਵਰ ਨੂੰ ਕਿਹਾ ਕਿ ਪੇਪਰ ਨਹੀਂ ਸਟਾਰਟ ਹੋ ਗਿਆ, ਕਿ ਟਾਈਮ ਆ ਗਿਆ। ਉਹ ਕਹਿੰਦਾ ਸਰਵਰ 'ਚ ਕੋਈ ਇਸ਼ੂ ਆ ਗਿਆ, ਕੋਈ ਪ੍ਰੋਬਲਮ ਹੋ ਗਈ ਹੋਣੀ ਹੈ, ਵੇਟ ਕਰ ਲਓ, ਆਪਾਂ 10:30 ਸ਼ੁਰੂ ਹੋ ਜਾਏਗਾ। ਅਸੀਂ ਕਿਹਾ ਚਲੋ ਠੀਕ ਹੈ, 10:30 ਵਜੇ ਸ਼ੁਰੂ ਹੋ ਜਾਏਗਾ। 10:30 ਵਜੇ ਫਿਰ ਟਾਈਮ ਆ ਗਿਆ 15 ਮਿੰਟ ਦਾ, 15 ਮਿੰਟ ਬਾਅਦ ਪੇਪਰ ਸ਼ੁਰੂ ਹੋਊਗਾ। 15 ਮਿੰਟ ਬਾਅਦ ਪੇਪਰ ਤਾਂ ਸ਼ੁਰੂ ਹੋਇਆ, ਕਿਸੇ ਜੇ 50 ਬੱਚੇ ਇੱਕ ਕਲਾਸ 'ਚ ਬੈਠੇ ਤੇ 50 ਚੋਂ 4-5 ਬੱਚਿਆਂ ਦਾ ਪੇਪਰ ਸ਼ੁਰੂ ਹੋਇਆ, ਬਾਕੀ ਬੱਚਿਆਂ ਦੀ ਸਕਰੀਨ ਤੇ ਕੁਐਸਚਨ ਹੀ ਨਹੀਂ ਆ ਰਿਹਾ, ਕੋਈ ਸਰਵਰ ਡਾਊਨ ਆ ਰਿਹਾ, ਕਦੀ ਕੁਝ ਹੋ ਰਿਹਾ। ਫਿਰ ਅਸੀਂ ਕੰਪਲੇਂਟ ਕੀਤੀ, ਅਸੀਂ ਕਿਹਾ ਸਾਨੂੰ ਕੋਈ ਯੂਨੀਵਰਸਿਟੀ ਦੇ ਕੋਈ ਡੈਜ਼ਿਗਨੇਟਡ ਬੰਦੇ ਆਏ ਹੋਣਗੇ, ਸਾਨੂੰ ਉਹਨਾਂ ਨਾਲ ਮਿਲਾਓ। ਉਹਨਾਂ ਨਾਲ ਮਿਲਾਇਆ ਗਿਆ, ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਆ ਰਿਹਾ, ਉਹਨਾਂ ਨੂੰ ਪਤਾ ਹੀ ਨਹੀਂ ਵੀ। ਅਸੀਂ ਕਿਹਾ ਵੀ ਤੁਹਾਡਾ ਨਾਮ ਕੀ ਆ ਜਾਂ ਤੁਹਾਡੀ ਡੈਜ਼ਿਗਨੇਸ਼ਨ ਕੀ ਹੈ, ਉਹ ਬੋਲੇ ਹੀ ਨਹੀਂ ਕੁਛ।
ਹੁਣ ਅਸੀਂ ਇਹ ਜਦੋਂ ਸ਼ੁਰੂ ਹੋਇਆ ਸੀਗਾ ਵੀ ਕੁਝ ਬੱਚਿਆਂ ਦਾ ਪੇਪਰ ਚੱਲ ਰਿਹਾ ਸੀ, ਸੀਗਾ ਪੇਪਰ ਕੈਂਸਲ ਕਰਾ ਦਿਓ, ਇਹ ਕਹਿੰਦੇ ਤੁਹਾਡਾ ਪੇਪਰ ਚੱਲੀ ਜਾਂਦਾ।
ਅੱਛਾ, ਕੁਛ ਕੁ ਤਾਂ ਚੱਲੀ ਜਾਂਦਾ ਹਲੇ।
ਹਾਂ, ਮੈਂ ਵੀਰੇ ਮੈਂ ਗਿਆ, ਮੈਨੂੰ ਕਹਿੰਦਾ ਤੁਹਾਡਾ ਵੀਰੇ ਪੇਪਰ ਚੱਲੀ ਜਾਂਦਾ। ਮੈਂ ਆਪਦੇ ਕੰਪਿਊਟਰ ਤੇ ਜਾ ਕੇ ਵੇਖਿਆ, ਉਹ ਵੀਰੇ ਕੁਛ ਹੈ ਹੀ ਨਹੀਂ ਸੀ, ਉਹਦੇ ਪੇਪਰ ਕਿਵੇਂ ਚੱਲੀ ਜਾਂਦਾ? ਕੁਐਸਚਨ ਨੰਬਰ ਆ ਰਿਹਾ ਨਾ ਕੋਈ ਆਨਸਰ ਆ ਰਿਹਾ, ਪੂਰਾ ਸਿਸਟਮ।
ਪਤਾ ਨਹੀਂ ਸੀ ਕੁਐਸਚਨ ਹੈ ਕਿਹੜਾ, ਕੋਈ ਕੁਐਸਚਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਸਿਰਫ ਉਹ ਤੇ ਨੰਬਰ ਹੀ ਆ ਰਿਹਾ ਸੀ 1 2 3, ਕੋਈ ਕੁਐਸਚਨ ਨਹੀਂ ਸੀ ਕਿਹੜਾ ਕੁਐਸਚਨ ਹੈ, ਕੀ ਹੈ, ਕੀ ਕੁਝ ਵੀ ਇਦਾਂ ਦਾ ਨਹੀਂ ਆ ਰਿਹਾ ਸੀ।
ਗੱਲਬਾਤ ਕੀਤੀ ਇਹਨਾਂ ਦੇ ਨਾਲ?
ਸਾਰਿਆਂ ਨਾਲ ਕੀਤੀ ਸੀ ਸਰ, ਪਰ ਕੋਈ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੋਈ ਸੁਣਵਾਈ ਨਹੀਂ, ਗੱਲ ਕੀਤੀ ਹੈ, ਸੁਣਵਾਈ ਕੋਈ ਨਹੀਂ। ਇਹਨਾਂ ਨੇ ਮਤਲਬ ਕਿ ਸਾਈਟ ਤੇ ਪਾ ਦਿੱਤਾ ਕੰਪਿਊਟਰਾਈਜ਼, ਬਟ ਉਹਦੇ ਕੋਈ ਸਾਈਨ ਸਟੈਂਪ ਕੋਈ ਕੁਛ ਨਹੀਂ ਹੈਗਾਗਾ। ਮਤਲਬ ਕਿ ਅਸੀਂ ਹਰਾਸ ਹੋ ਰਹੇ ਹਾਂ, ਪਲੀਜ਼ ਕੁਛ ਕੀਤਾ ਜਾਵੇ ਇਸ ਚੀਜ਼ ਲਈ।
ਇਹਨਾਂ ਨੇ ਦੁਬਾਰਾ ਟਾਈਮਿੰਗ ਦਿੱਤੀ ਸੀ 11:20 ਦੀ, ਉਸ ਤੋਂ ਬਾਅਦ ਵੀ ਕੁਐਸਚਨ ਕੋਈ ਵੀ ਨਹੀਂ ਸਟਾਰਟ ਹੋਇਆ ਸੀਗਾ, ਕੋਈ ਨੰਬਰ ਨਹੀਂ, ਕੋਈ ਕੁਛ ਨਹੀਂ ਸਟਾਰਟ ਹੋਇਆ ਸੀ ਸਰ।
ਕਿਉਂ ਲੱਗਦਾ ਐਸਾ ਕਿਉਂ ਹੋਇਆ ਲੱਗਦਾ, ਕੀ ਕਾਰਨ ਆ, ਕੀ ਹੋਇਆ?
ਇਹ ਵੀਰੇ ਕੋਈ ਹੇਰ ਫੇਰ ਹੋਊਗੀ। ਅਸੀਂ ਹੁਣ ਪੇਪਰ ਰੱਦ ਦੀ ਧਰਨਾ ਲਾਇਆ, ਇੱਕ ਮਿੰਟ, ਪੇਪਰ ਰੱਦ ਦਾ ਧਰਨਾ ਲਾਇਆ। ਇਹਨਾਂ ਨੇ ਗੱਲ ਕੀਤੀ ਯੂਨੀਵਰਸਿਟੀ ਦੀ ਵੈਬਸਾਈਟ ਤੇ ਇੱਕ ਲੈਟਰ ਪਾਤੀ ਕਿ ਪੇਪਰ ਪੋਸਟਪੋਨ ਹੋ ਗਿਆ। ਜਲੰਧਰ ਪੇਪਰ ਚੱਲੀ ਜਾਂਦਾ, ਪਟਿਆਲੇ ਪੇਪਰ ਚੱਲੀ ਜਾਂਦਾ, ਲੁਧਿਆਣੇ ਪੇਪਰ ਚੱਲੀ ਜਾਂਦਾ। ਜੇ ਪੇਪਰ ਕੈਂਸਲ ਹੋ ਗਿਆ ਤੇ ਕਿਵੇਂ ਚੱਲੀ ਜਾਂਦਾ? ਫਿਰ ਦੂਜੀ ਗੱਲ, ਲੈਟਰ ਉੱਤੇ ਨਾ ਤਾਂ ਕਿਸੇ ਦੇ ਸਾਈਨ ਹੈ, ਨਾ ਤਾਂ ਕਿਸੇ ਦੀ ਮੋਹਰ ਹੈ, ਉਹ ਤਾਂ ਕੱਲ ਨੂੰ ਕੋਈ ਵੀ ਉਹਨੂੰ ਫੇਕ ਸਾਬਿਤ ਕਰ ਦੇਗਾ।
ਕੋਈ ਸਾਈਨ ਨਹੀਂ, ਕੋਈ ਕੁਛ ਨਹੀਂ ਸਰ। ਜੇ ਇਹਨਾਂ ਨੇ ਸਾਡਾ ਕੋਈ ਹੱਲ ਨਾ ਕੀਤਾ ਨਾ, ਅਸੀਂ ਕਿਸਾਨ ਯੂਨੀਅਨ ਨੂੰ ਸੱਦ ਲੈਣਾ ਵਾ।
ਤੁਹਾਨੂੰ ਕੀ ਲੱਗਦਾ ਕਿਉਂ ਹੋਇਆ, ਕੀ ਕਾਰਨ ਹੋ ਸਕਦਾ?
ਸਰ, ਇਹਨਾਂ ਦੀ ਹੇਰਾਫੇਰੀ ਹੋ ਸਕਦੀ, ਕੁਛ ਵੀ ਹੋ ਸਕਦਾ ਹੈ।
ਤੁਸੀਂ ਕਹਿੰਦੇ ਲੱਗਦਾ ਵੀ ਸਿਫਾਰਸ਼ ਵਾਲਾ
ਹੋ ਸਕਦਾ ਸਰ, ਆਬਵੀਅਸਲੀ ਹੋ ਸਕਦਾ ਨਾ ਸਰ।
ਇਹ ਤਾਂ ਸਰਕਾਰ ਕਹਿੰਦੀ ਹੈ ਭ੍ਰਿਸ਼ਟਾਚਾਰ ਮੁਕਤ।
ਕੋਈ ਭ੍ਰਿਸ਼ਟਾਚਾਰ ਨਹੀਂ ਮੁਫਤ, ਕੋਈ ਕੁਛ ਨਹੀਂ ਸਰ।
ਭ੍ਰਸ਼ਟਾਚਾਰ ਮੁਕਤ ਨਹੀਂ, ਭ੍ਰਸ਼ਟਾਚਾਰ ਮੁਕਤ ਨਹੀਂ ਆਇਆ, ਭ੍ਰਸ਼ਟਾਚਾਰ ਬਹੁਤ ਜ਼ਿਆਦਾ ਵਧਿਆ, ਬਹੁਤ ਜ਼ਿਆਦਾ ਵਧਿਆ ਭ੍ਰਸ਼ਟਾਚਾਰ, ਇੰਨਾ ਜ਼ਿਆਦਾ ਸਿਸਟਮ ਕਰਪਟ ਹੋ ਗਿਆ।
ਪਹਿਲਾਂ ਹੁਣ ਆਨਲਾਈਨ ਪੇਪਰ ਹੋ ਰਿਹਾ, ਪਹਿਲਾਂ ਆਫਲਾਈਨ ਪੇਪਰ ਹੁੰਦਾ ਸੀ, ਐਤਕੀ ਕਿਉਂ ਆਨਲਾਈਨ ਪੇਪਰ ਲੈ ਰਹੇ ਆ? ਹਰ ਵੇਰੀ ਬਾਬਾ ਫਰੀਦ ਦਾ ਆਫਲਾਈਨ ਪੇਪਰ ਹੁੰਦਾ ਸੀ, ਪਰ ਹੁਣ ਆਨਲਾਈਨ ਹੋ ਰਿਹਾ।
ਲੈ ਲੈਣ ਪੀਜੀਆਈ ਦੇ ਹੁੰਦੇ, ਏਮਸ ਦੇ ਕੰਪਿਊਟਰ ਬੇਸਡ ਪੇਪਰ ਹੁੰਦੇ ਹਨ, ਪਰ ਕੋਈ ਸਿਸਟਮ ਹੀ ਨਹੀਂ, ਪੇਪਰ ਨੂੰ ਲੈਣਾ ਹੀ ਨਹੀਂ ਆ ਰਿਹਾ, ਕੰਪਿਊਟਰ ਬੇਸਡ ਲੈਣਾ ਕਿਵੇਂ? ਸਿਸਟਮ ਹੇਰ ਫੇਰ ਹੋ ਰਹੀ ਸਾਰੀ, ਅੱਜ ਤੱਕ ਕਦੇ ਪ੍ਰੋਬਲਮ ਨਹੀਂ ਆਏਗੀ।
ਆਏ ਵੀ ਬਹੁਤ ਦੂਰੋਂ ਦੂਰੋਂ ਹੋਣਗੇ ਕਈ।
ਵੀਰੇ ਪੂਰੇ ਪੰਜਾਬ ਤੋਂ ਬੱਚੇ ਪੇਪਰ ਦਾਣੇ, ਪੂਰੇ ਪੰਜਾਬ ਤੋਂ।
ਪਟਿਆਲੇ ਤੋਂ ਬਹੁਤ ਜ਼ਿਆਦਾ, ਦਿੱਲੀ, ਚੰਡੀਗੜ੍ਹ, ਗੰਗਾਨਗਰ ਤੋਂ, ਪਟਿਆਲੇ ਤੋਂ, ਬਹੁਤ ਥਾਵਾਂ ਤੋਂ ਲੋਕ ਪੇਪਰ ਦੇਣ ਇੱਥੇ ਆ ਰਹੇ ਆ। ਪਹਿਲਾਂ ਸਾਡਾ ਜਲੰਧਰ ਦਾ ਕੀਤਾ ਗਿਆ ਸੀ ਪੇਪਰ, ਫਿਰ ਸ਼ਾਮ ਨੂੰ ਚੇਂਜ ਕੀਤਾ ਗਿਆ ਕਿ ਬਠਿੰਡੇ ਦਾ ਪੇਪਰ ਆ। ਹਾਂਜੀ।
ਹਰੇਕ ਬੰਦੇ ਨੇ ਆਪਦਾ ਜਿਹੜਾ ਛੁੱਟੀਆਂ, ਹਰੇਕ ਬੰਦੇ ਨੇ ਆਪਦੀ ਛੁੱਟੀ ਮੈਨੇਜ ਕਰਨੀ ਹੁੰਦੀ ਹੈ, ਬਟ ਪਲੀਜ਼ ਸਾਨੂੰ ਇਦਾਂ ਹਰਾਸ ਨਾ ਕੀਤਾ ਜਾਵੇ। ਦੇਖੋ, 4 ਦਿਨ ਪਹਿਲਾਂ ਮੇਲ ਹੋਰ ਆਉਂਦੀ ਪਈ ਆ, 2 ਦਿਨ ਬਾਅਦ ਚ ਮੇਲ ਹੋਰ ਆਉਂਦੀ ਪਈ। ਦੇਖੋ, ਜਿਹੜੇ ਬੰਦੇ ਨੇ ਦੂਰੋਂ ਆਉਣਾ ਆ, ਹਨਾ, ਹੁਣ ਮੈਂ ਵੀ ਆਈ ਆ, ਆਪਦੀ ਤਨਖਾਹ ਕਟਾ ਕੇ ਆਈ ਆ, ਜਵਾਕ ਮੇਰਾ ਮੈਂ ਨਾਲ ਲੈ ਕੇ ਫਿਰਦੀ ਪਈ ਆ। ਕੀ ਹੈ, ਮੈਂ ਪਟਿਆਲੇ ਤੋਂ।
ਤੁਸੀਂ ਪਟਿਆਲੇ ਤੋਂ?
ਬਿਲਕੁਲ ਜੀ, ਬਿਲਕੁਲ, ਹਨਾ, ਇਹ ਚੀਜ਼ ਹੁੰਦੀ।
ਮੈਂ ਦਿੱਲੀੋਂ ਆਇਆ ਪੇਪਰ ਦੇਣ ਸਪੈਸ਼ਲ।
ਦਿੱਲੀੋਂ ਪੇਪਰ ਦੇਣ?
ਪੇਪਰ ਦੇਣ ਆਇਆ।
ਦਾ ਸੀ ਤੁਹਾਡਾ ਵੀ?
ਹਾਂ, ਮੇਰਾ ਵੀ ਮਾਰਨਿੰਗ ਸ਼ਿਫਟ ਤੇ ਸੀ।
ਕਿਸੇ ਦਾ ਪੇਪਰ ਬੰਦ ਨਹੀਂ ਕਰਵਾਇਆ, ਜਿਨ੍ਹਾਂ ਦੇ ਚੱਲ ਰਹੇ ਸੀ ਉਹਨਾਂ ਨੂੰ ਕਹਿੰਦੇ ਕੰਟੀਨਿਊ ਕਰੋ, ਚੱਲਣ ਦਿਓ। ਕਿਸੇ ਦਾ ਬੰਦ ਨਹੀਂ ਕਰਵਾਇਆ, ਬਟ ਸਾਡੇ ਕੁਛ ਆ ਹੀ ਨਹੀਂ ਰਿਹਾ ਆਪਸ਼ਨ 'ਚ, ਕੁਛ ਨਹੀਂ, ਜਸਟ ਕੁਐਸਚਨ ਨੰਬਰ 1 ਆ ਰਿਹਾ, ਬਾਕੀ ਡੈਸ਼।
ਤੁਹਾਨੂੰ ਇਹ ਚੀਜ਼ ਦਾ ਹੈ ਕਿ ਸ਼ੱਕ ਕੇ ਹੇਰਾਫੇਰ ਹੋਈ ਹੋ ਸਕਦੀ ਹੈ?
ਬਾਕੀ ਦਾ ਕਿਉਂ ਪੇਪਰ?
ਸਾਨੂੰ ਬਸ ਐ ਕਿ ਪੇਪਰ ਕੈਂਸਲ ਹੋਵੇ ਜਿਨ੍ਹਾਂ ਦਾ ਵੀ ਹੋ ਰਿਹਾ ਹੈਗਾ।
ਬਿਲਕੁਲ, ਅਸੀਂ ਸਾਡੀ ਲਾਸਟ ਤੇ ਮੰਗ ਇਹੀ ਹੈ ਕਿ ਪੇਪਰ ਮਾਰਨਿੰਗ ਸ਼ਿਫਟ ਤਾਂ ਹੋ ਹੀ ਗਿਆ, ਅਸੀਂ ਮਤਲਬ ਕਿ ਜੋ ਕੀਤਾ ਠੀਕ ਹੈ, ਐਂਡ ਈਵਨਿੰਗ ਨਹੀਂ ਹੋਣਾ ਚਾਹੀਦਾ, ਕੱਲ ਮਾਰਨਿੰਗ ਨਹੀਂ ਹੋਣਾ ਚਾਹੀਦਾ, ਕੱਲ ਸ਼ਿਫਟ ਈਵਨਿੰਗ ਪੇਪਰ ਨਹੀਂ ਹੋਣਾ ਚਾਹੀਦਾ। ਅਸੀਂ ਇਹੀ ਸਾਡੀ ਮੰਗ ਹੈਗੀ ਹੈ ਕਿ ਪੇਪਰ।
ਇੱਕ ਤਾਂ ਪੈਨ ਮਤਲਬ ਕਿ ਪੇਪਰ ਜਿਹੜਾ ਹੈਗਾ ਉਹ ਪੇਪਰ ਬੇਸਡ ਹੋਣਾ ਚਾਹੀਦਾ ਹੈਗਾ ਐਂਡ ਪੇਪਰ ਦੁਬਾਰਾ ਹੋਣਾ ਚਾਹੀਦਾ ਵਿਦ ਨਿਊ ਕੁਐਸਚਨਸ, ਨਵੇਂ ਕੁਐਸਚਨ ਦਿੱਤੇ ਜਾਣ ਤੇ ਨਵਾਂ ਪੇਪਰ, ਨਵੀਂ ਤਰੀਕ ਕੱਢੀ ਜਾਵੇ, ਬਸ ਪੇਪਰ ਦੀ ਇਹੀ ਸਾਡੀ ਮੰਗ ਆ।
ਹਰ ਕੋਈ ਇਨਸਾਨ ਆਪਦੇ ਬੱਚਿਆਂ ਨੂੰ, ਛੋਟੇ ਛੋਟੇ ਨੂੰ ਛੱਡ ਕੇ ਆ ਰਿਹਾ ਭੁੱਖੇ ਪਿਆਸੇ ਨੂੰ। ਅਸੀਂ ਸਵੇਰ 6 ਵਜੇ ਦੇ ਇੱਥੇ ਤੁਰੇ ਹੋਏ ਆ, ਨਾ ਪਾਣੀ ਨਾ ਰੋਟੀ, ਕੁਛ ਵੀ ਨਹੀਂ ਖਾਧਾ ਪੀਤਾ, ਅਸੀਂ ਭੁੱਖੇ ਬੈਠੇ, ਸਾਡਾ ਹਾਲੇ ਤੱਕ ਪੇਪਰ ਦਾ ਕੋਈ ਹੱਲ ਨਹੀਂ।
ਕਿੰਨੀ ਕਿੰਨੀ ਫੀਸ ਸੀ?
ਸਰ
2-2000 ਰੁਪਿਆ, 2-2000 ਰੁਪਿਆ ਫੀਸ, 2-2000 ਰੁਪਿਆ ਫੀਸ ਲਈ ਸਾਡੇ।
200 ਰੁਪਏ ਭਰਾਈ ਦਾ ਲੈਂਦਾ ਅਗਲਾ ਜੀ।
ਤੇ ਬਾਕੀ ਜਿਹੜਾ ਆਉਣ ਜਾਣ ਦਾ ਆਵਾਜਾਈ ਉਹ ਵੱਖ?
ਉਹ ਵੱਖ ਹੈ ਜੀ।
ਉਹ ਵੱਖਰਾ ਏ, ਉਹਦਾ ਕੋਈ ਕੁਛ ਨਹੀਂਗਾ।
ਬੈਠੇ ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਵੀ ਬੈਠੇ ਰਹੋ, ਹਜੇ ਵੀ ਲੰਘਾਈ ਜਾਂਦੇ ਆ ਚੀਜ਼ਾਂ, ਬੈਠੇ ਰਹੋ। ਪ੍ਰਸ਼ਾਸਨ ਸਾਨੂੰ ਕਹਿ ਰਿਹਾ ਚੁੱਪ ਕਰਕੇ ਖੜੇ ਰਹੋ, ਧਰਨੇ ਲਾਈ।
ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਸਾਨੂੰ ਕਹਿੰਦੇ ਨੇ ਤੁਸੀਂ ਪਾਸੇ ਆ ਕੇ ਗੱਲ ਕਰੋ। ਅਸੀਂ ਕਿਹਾ ਸਾਡੇ ਕੋਲ 3 ਘੰਟੇ ਹੋ ਗਏ, ਸਾਡਾ ਕੋਈ ਹੱਲ ਨਹੀਂ ਹੋਇਆ, ਸਾਡਾ ਕੋਈ ਹੱਲ ਕਰੋ। ਉਹ ਕਹਿੰਦੇ ਫਿਰ ਬੈਠੇ ਰਹੋ, ਫਿਰ ਬੈਠੇ ਰਹਿੰਦੇ।
ਕੋਈ ਆ ਕੇ ਇੱਥੋਂ ਅੰਦਰੋਂ ਐਸਐਸਡੀ ਕੋਈ ਧਰਵਾਸਾ
ਕੋਈ ਨਹੀਂ ਆਇਆਗਾ, ਕੋਈ ਬੰਦਾ ਨਹੀਂ ਸਾਡੇ ਕੋਲ ਆਇਆ, ਸਾਨੂੰ ਕੋਈ ਨਹੀਂ ਕਿਸੇ ਨੇ ਆ ਕੇ ਹੱਲ ਦਿੱਤਾ, ਕੋਈ ਹੱਲ ਨਹੀਂ ਹੋਇਆ ਸਾਡਾ ਵੀਰੇ, ਕੋਈ ਸੁਣਵਾਈ ਨਹੀਂ ਹੈ ਇੱਥੇ ਵੀਰੇ।
ਜਿਵੇਂ ਫਿਰ ਇਹ ਕਹਿੰਦੇ ਆ ਵੀ ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਨਗੇ, ਕਰਨਗੇ ਨੌਕਰੀਆਂ?
ਇਹ ਜਿਹੜੇ ਹਾਲਾਤ ਨੇ ਨਾ, ਅੰਗਰੇਜ਼ ਨੌਕਰੀਆਂ ਨਹੀਂ, ਅੰਗਰੇਜ਼ ਰਾਜ ਕਰਨ ਆਉਣਗੇ। ਹਾਂ, ਜਿਹੜੇ ਹਾਲਾਤ ਨੇ।
ਜਿਵੇਂ ਇਹ ਭੈਣੇ ਕਹਿੰਦੇ ਆ ਵੀ ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਨਗੇ, ਲੱਗਦਾ ਕਰਨਗੇ ਇੱਥੇ ਆ ਕੇ?
ਨਾ ਵੀਰੇ, ਸਾਡੇ ਤੇ ਪੋਸਟ 120 ਪੋਸਟਾਂ, 10,000 ਬੱਚਾ ਪੇਪਰ ਭਰੀ ਬੈਠਾ, ਤੁਸੀਂ ਦੱਸੋ ਕਿਵੇਂ ਮੈਨੇਜ ਹੋਊਗਾ? ਮੈਨੇਜ ਹੀ ਨਹੀਂ ਹੋ ਸਕਦਾ ਇਹ ਚੀਜ਼ ਦਾ। ਜੇ ਤੁਸੀਂ ਨਹੀਂ ਮੈਨੇਜ ਕਰ ਸਕਦੇ ਸੀਬੀਟੀ ਐਗਜ਼ਾਮ, ਤੁਸੀਂ ਪੇਪਰ ਬੇਸ ਰੱਖ ਲਓ ਵੀ ਪੇਪਰ, ਫਿਰ ਸਹੀ ਹੋਊਗਾ। ਇਹ ਚੀਜ਼ ਕਰ
ਜਿਵੇਂ ਹੁਣ ਜਿੰਨੇ ਇਹਨਾਂ ਨੇ ਵੈਬਸਾਈਟ ਦੇ ਉੱਪਰ ਪਾਇਆ, ਤੁਸੀਂ ਨਹੀਂ ਮੰਨਦੇ ਵੀ ਉਹ ਸਹੀ?
ਅਸੀਂ ਨਹੀਂ ਮੰਨਦੇ ਅਸੀਂ, ਕਿਉਂਕਿ ਵੀਰੇ ਅਸੀਂ ਤਾਂ ਨਹੀਂ ਮੰਨਦੇ।
ਸਾਨੂੰ ਸਰ ਰਿਟਨ ਦੇ ਵਿੱਚ ਦਿੱਤਾ।
ਅਸੀਂ ਤਾਂ ਨਹੀਂ ਮੰਨਦੇ, 2 ਘੰਟੇ ਹੋ ਗਏ ਪੇਪਰ ਦਿੱਤੇ ਨੂੰ, ਇਹਨਾਂ ਨੇ ਨੋਟੀਫਿਕੇਸ਼ਨ ਪਾਈ ਨੂੰ, ਫਿਰ ਲੁਧਿਆਣੇ ਪੇਪਰ ਕਿਵੇਂ ਚੱਲ ਰਿਹਾ, ਚੰਡੀਗੜ੍ਹ ਪੇਪਰ ਕਿਵੇਂ ਚੱਲ ਰਿਹਾ, ਪਠਾਨਕੋਟ ਪੇਪਰ ਕਿਵੇਂ ਚੱਲ ਰਿਹਾ, ਪਟਿਆਲੇ ਪੇਪਰ ਕਿਵੇਂ ਚੱਲ ਰਿਹਾ? ਪੇਪਰ ਜੇ ਕੈਨਸਲ ਹੋ ਗਿਆ, ਉੱਥੇ ਵੀ ਬੰਦ ਕਰਦੇ ਪੇਪਰ ਇਹ।
ਸਾਡੀ ਆਵਾਜ਼ ਕੋਈ ਪ੍ਰਸ਼ਾਸਨ ਨਹੀਂ ਰਹਿ ਗਿਆ, ਸਾਡੀ ਆਵਾਜ਼ ਤੇ ਇੱਕ ਮੀਡੀਆ ਰਹਿ ਗਈ, ਸੋਸ਼ਲ ਮੀਡੀਆ ਰਹਿ ਗਈ। ਅਸੀਂ ਤਾਂ ਤੁਹਾਡੀ ਮਿੰਨਤ ਕਰਦੇ ਹਾਂ, ਜੇ ਤੁਸੀਂ ਕਿਸੇ ਤੱਕ ਸਾਡੀ ਗੱਲ ਪਹੁੰਚਾ ਸਕਦੇ ਤਾਂ ਪਹੁੰਚਾ ਲਓ। ਸਾਡੀ ਤਾਂ 3-4 ਘੰਟੇ ਹੋ ਗਏ, ਕਿਸੇ ਨੇ ਸੁਣੀ ਨਹੀਂ।
200 ਕਿਲੋਮੀਟਰ ਦੇ ਏਰੀਆ 'ਚ ਪਤਾ ਲੱਗ ਗਿਆ ਵੀ ਤਿੰਨ ਕੋਣੀ ਤੇ ਆਹ ਹੋਈ ਜਾਂਦਾ। ਇੱਥੇ ਬਠਿੰਡੇ ਦੇ ਲੀਡਰ ਕਿੱਥੇ ਐ? ਉਹ ਆਪਦੀਆਂ ਕਲੋਨੀਆਂ ਕੱਟੀ ਜਾਂਦੇ ਐ। ਜਗਰੂਪ ਗਿੱਲ ਨੂੰ ਹੁਣ ਇੱਥੇ ਆਉਣ ਤੇ ਟਾਈਮ ਲੱਗ ਗਿਆ, ਉਹ ਆਪਦੀਆਂ ਕਲੋਨੀਆਂ ਕੱਟਣ 'ਚ ਬੀਜੀ ਆ। ਕਿਹੜਾ ਲੀਡਰ ਇੱਥੇ ਆ ਗਿਆ? ਵੋਟਾਂ ਵੇਲੇ ਘਰ ਘਰ ਜਾਂਦੇ ਅਸੀਂ ਆਹ ਕਰਾਂਗੇ, ਹੁਣ ਬਠਿੰਡੇ ਦੇ ਲੀਡਰ ਕਿੱਥੇ ਮਰ ਗਏ? 8 ਵਜੇ ਦੀਆਂ ਭੈਣਾਂ ਇੱਥੇ ਬੈਠੀਆਂ, ਕਿੱਥੇ ਵਗ ਗਏ ਬਠਿੰਡੇ ਦੇ ਲੀਡਰ?
ਅਸੀਂ ਯੂਨੀਅਨ ਨੂੰ ਬੁਲਾਵਾਂਗੇ ਵੀਰੇ, ਇੱਥੇ ਆ ਕੇ ਫੋਨ ਕਰਾਂਗੇ।
2-2000 ਰੁਪਇਆ ਭਰਾ ਕੇ ਇੱਕ 10 ਰੁਪਏ ਦੀ ਬੋਤਲ ਵੀ ਨਹੀਂ ਦਿੱਤੀ। ਇੱਕ ਪ੍ਰੈਗਨੈਂਟ ਕੁੜੀ ਸੀ, ਚੱਕਰ ਆ ਰਹੇ ਸੀ, ਉਹਨੂੰ ਪਾਣੀ ਦੀ ਘੁੱਟ ਤੱਕ ਨਹੀਂ ਪਿਲਾਈ ਇਹਨਾਂ ਨੇ। ਦੇਖੋ ਕਿੱਦਾਂ ਦਾ ਇੱਥੇ ਮਤਲਬ ਉਹ ਇਹਨਾਂ ਨੇ ਮੈਨੇਜਮੈਂਟ ਕੀਤੀ ਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਇਹ ਇੰਨੀਆਂ ਭੈਣਾਂ, ਇੰਨੇ ਬੱਚੇ ਬੈਠੇ, ਇਹਨਾਂ ਦੀ ਸੁਣਵਾਈ ਤਾਂ ਹੋਵੇ ਜੀ। ਇਹਨਾਂ ਕੋਲ ਕੋਈ ਹਜੇ ਮੈਸੇਜ ਨਹੀਂ ਆਇਆ।
ਸਾਡੀ ਮੰਗ ਇਹੀ ਹੈ, ਜਿਹੜਾ ਇਹਨਾਂ ਨੇ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਪਾਇਆ, ਉਹਦੇ ਉੱਪਰ ਕੋਈ ਸਾਈਨ ਨਹੀਂ, ਕੋਈ ਸਟੈਂਪ ਨਹੀਂ, ਅਸੀਂ ਉਹਨੂੰ ਵੈਲਿਡ ਨਹੀਂ ਮੰਨਦੇ, ਠੀਕ ਹੈ? ਹਾਂ, ਤੁਸੀਂ ਐਵੇਂ ਕਰੋ, ਉਹਦੇ ਉੱਪਰ ਸਾਈਨ ਸਟੈਂਪ ਪਾ ਕੇ ਤੁਸੀਂ
ਅਸੀਂ ਸਾਨੂੰ ਤਾਂ ਰੱਖ ਰਹੇ ਨੇ ਕਿ ਅਸੀਂ ਮਰੀਜ਼ਾਂ ਦੀ ਕੇਅਰ ਕਰਨੀ ਆ, ਇਹੋ ਜਿਹੀ ਕੇਅਰ ਕਰਾਉਣਗੇ ਇਹ? ਜੇ ਸਾਡੇ ਨਾਲ ਇਹ ਕਰ ਰਹੇ, ਫਿਰ ਇਹ ਅੱਗੇ ਦੱਸੋ ਕੀ ਕਰਨਗੇ? ਆਂਦੇ ਨੇ ਨਰਸ ਤਾਂ ਡਾਕਟਰ ਦਾ ਰੱਬ ਦਾ ਰੂਪ ਹੁੰਦੇ, ਇਹ ਇਹਨਾਂ ਨੇ ਆਹ ਰੱਬ ਦਾ ਰੂਪ ਵਿਖਾਇਆ ਹੋਇਆ ਸਾਡਾ। ਹੈਂ?
ਰੱਬ ਰੋਲ ਤਾਂ ਸੜਕਾਂ ਤੇ, ਮੈਂ ਕਿਹਾ ਅੱਜ ਤਾਂ ਬਿਲਕੁਲ ਰੋਲਤਾ ਸੜਕਾਂ ਤੇ। ਔਰ ਜਿੰਨੇ ਵੀ ਇੱਥੇ EMPLOYEE ਆਏ ਆ ਸਾਰੇ, ਉਹਨਾਂ ਦੇ ਕਿਸੇ ਕੋਲੇ ਆਇਡੈਂਟੀ ਕਾਰਡ ਨਹੀਂ ਆ। ਕੋਈ EMPLOYEE ਦਾ ਸਾਨੂੰ ਉਹਨਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੈਗੀ, ਉਹਨਾਂ ਦੇ ਨਾਮ ਤੱਕ ਨਹੀਂ ਦੱਸਿਆ ਉਹਨਾਂ ਨੇ ਆਪਣਾ।
ਜਿਹੜੇ ਅੰਦਰ ਨੇ,
ਜਿਹੜੇ ਅੰਦਰ ਆਏ ਯੂਨੀਵਰਸਿਟੀ ਤੋਂ, ਉਹਨਾਂ ਨੇ ਆਪਣਾ ਨਾਮ ਤੱਕ ਨਹੀਂ ਦੱਸਿਆ ਕਿ ਉਹ ਉੱਥੋਂ ਦੇ EMPLOYEE ਹੈਗੇ ਵੀ ਆ ਕਿ ਨਹੀਂ। ਕਿਸੇ ਕੋਲੇ ਆਇਡੈਂਟੀ ਕਾਰਡ ਨਹੀਂ।
ਇਹ ਚੀਜ਼ ਦਾ ਵੀ ਸ਼ੱਕ ਆ ਵੀ ਕੋਈ ਹੇਰ ਫੇਰ ਹੋ ਸਕਦੀ?
ਬਿਲਕੁਲ ਹੋ ਸਕਦਾ ਬ੍ਰਦਰ, ਪੂਰਾ ਹੋ ਸਕਦਾ।
ਸਿਸਟਮ ਪੂਰੀ ਹੇਰ ਫੇਰ ਆ ਵੀਰੇ, ਕਰਪਟ ਆ। ਕੁਝ ਬੰਦਿਆਂ ਦਾ ਪੇਪਰ ਸਕਰੀਨ ਤੇ ਆਉਂਦਾ, ਕੁਝ ਦਾ ਨਹੀਂ ਆਉਂਦਾ ਪਿਆਗਾ। ਸਭ ਦੇ ਕੁਐਸਚਨ ਜ਼ੀਰੋ ਖਾਲੀ ਆਈ ਜਾਂਦੇ ਆ, ਕੁਝ ਦਾ ਪੇਪਰ ਚੱਲੀ ਜਾਂਦਾ, ਹਜੇ ਵੀ ਅੰਦਰ ਬੈਠੇ ਆ।
ਮੈਂ ਕਿਹਾ ਵੀਰੇ, ਇਹ ਕਿਵੇਂ ਹੋ ਸਕਦਾ ਵੀ ਅੱਧਿਆਂ ਦਾ ਪੇਪਰ ਸਕਰੀਨ ਤੇ ਆ ਰਿਹਾ ਤੇ ਬਾਕੀ 50 ਬੱਚਿਆਂ ਦਾ ਪੇਪਰ ਬੰਦ ਆ ਤੇ ਦੋ ਬੱਚਿਆਂ ਦਾ ਵਿੱਚੋਂ ਪੇਪਰ ਸਕਰੀਨ ਤੇ ਆ ਰਿਹਾ, ਇਹ ਕਿਵੇਂ ਹੋ ਸਕਦਾ ਹੈ? ਵੀ ਉਹਨਾਂ ਦਾ ਵੀ ਫਿਰ ਕਿਵੇਂ ਆ ਗਿਆ? ਜੇ ਇਹਨਾਂ ਦੇ ਸਿਸਟਮ ਦੀ ਕੋਈ ਪ੍ਰੋਬਲਮ ਆ, ਫਿਰ ਦੋ ਜਣਾਂ ਦੀ ਕਿਵੇਂ ਚੱਲ ਪਈ, ਬਾਕੀ 50 ਦੀ ਕਿਉਂ ਨਹੀਂ ਚੱਲੀ? ਹਾਂ।
ਇਹਦਾ ਮਤਲਬ ਹੈ ਸਿਲੈਕਸ਼ਨ ਪਿੱਛੋਂ ਹੋ ਚੁੱਕੀ ਹੈ ਜੀ, ਇਹ ਫਾਰਮੈਲਿਟੀ ਹੈ ਸਿਰਫ।
ਫਾਰਮੈਲਿਟੀ ਆ ਬਸ, ਕਿਉਂਕਿ ਫਾਰਮੈਲਿਟੀ ਤਾਂ ਕਰਦੇ ਹੈਗੇ ਆ, ਜਿਨ੍ਹਾਂ ਨੇ ਆਪਣੇ ਬੱਚੇ ਚੁਣਨੇ ਹੁੰਦੇ ਆ ਉਹ ਚੁਣ ਲੈਂਦੇ ਹੈਗੇ ਆ, ਠੀਕ ਹੈ। ਭਗਵੰਤ ਮਾਨ ਖੁਦ ਕਹਿੰਦੇ ਆ ਕਿ ਸਿਫਾਰਿਸ਼ ਹੁਣ ਬੰਦ ਹੋ ਗਈ, ਫਿਰ ਇਹ ਕਿਉਂ ਚੀਜ਼ ਹੈਗੀ ਆ? ਵਾਏ ਸਾਨੂੰ ਦੱਸਿਆ ਜਾਵੇ ਬਸ।
ਕਹਿੰਦੇ ਭ੍ਰਿਸ਼ਟਾਚਾਰ ਮੁਕਤ ਹੁਣ ਨਹੀਂ ਚੱਲਦਾ।
ਨਹੀਂ, ਕੋਈ ਨਹੀਂ ਮੁੱਕਿਆ, ਭ੍ਰਿਸ਼ਟਾਚਾਰ ਹੈ, ਚੱਲ ਰਿਹਾ, ਚੱਲ ਰਿਹਾ ਹਜੇ ਤੱਕ ਵੀ।
ਹੈ ਬਾਈ,
ਦੁੱਗਣਾ ਹੋ ਗਿਆ ਉਦੋਂ ਭ੍ਰਿਸ਼ਟਾਚਾਰ, ਕਿਤੇ ਨਹੀਂ ਰੁਕਿਆ।
ਜੇ ਭ੍ਰਿਸ਼ਟਾਚਾਰ ਨਾ ਚੱਲਦਾ ਹੁੰਦਾ, ਜੇ ਭ੍ਰਿਸ਼ਟਾਚਾਰ ਨਾ ਚੱਲਦਾ ਹੁੰਦਾ, ਫਿਰ ਇਹ ਪੇਪਰ ਕੈਨਸਲ ਹੋਣਾ ਸੀ? ਪੇਪਰ ਕਿਉਂ ਕੈਨਸਲ ਹੋਇਆ? ਕਿਉਂ ਸਾਰੇ ਸਾਰੇ ਜਣਿਆਂ ਨੂੰ, ਇੰਨੇ ਜਣਿਆਂ ਨੂੰ ਤੰਗ ਕੀਤਾ ਗਿਆ? ਦੱਸੋ।
ਆਏ ਵੀ ਦੂਰੋਂ ਦੂਰੋਂ ਹੋਣਗੇ।
ਹਾਂਜੀ, ਸਾਰੇ ਦੂਰੋਂ ਦੂਰੋਂ ਆਏ, ਦੱਸੋ।
ਪੇਪਰ ਦੇ ਰਹੇ, ਬਾਕੀ ਉੱਪਰ ਕਰਕੇ ਸਾਰੇ ਦੇਖ ਰਹੇ ਨੇ। ਇਹ ਕਿੱਥੋਂ ਦੇ ਰੂਲ ਨੇ? ਇੱਕ ਸਟੂਡੈਂਟ ਪੇਪਰ ਦੇ ਰਿਹਾ, ਇੱਕ ਦਾ ਪੇਪਰ ਚੱਲ ਰਿਹਾ, ਬਾਕੀ ਉੱਪਰ ਖੜ ਕੇ ਸਾਰੇ ਦੇਖਦੇ ਪਏ ਨੇ। ਇਹ ਕਿੱਥੋਂ ਦੇ ਰੂਲ ਨੇ? ਸਾਰਾ ਪੇਪਰ ਤਾਂ ਲੀਕ ਆਊਟ ਹੋ ਜਾਂਦਾ ਨਾ, ਇਹ ਵੀ ਦੇਖੋ ਤੁਸੀਂ।
ਇਹ ਕਹਿੰਦੇ ਟੈਕਨੀਕਲ ਪ੍ਰੋਬਲਮ ਆ, ਕੀ?
ਨਹੀਂ, ਇੱਕ ਸਟੂਡੈਂਟ ਦਾ ਪੇਪਰ ਚੱਲ ਰਿਹਾ ਉੱਥੇ ਸਾਡੇ ਰੂਮ ਦੇ ਵਿੱਚ, ਬਾਕੀ ਸਾਰੇ ਉੱਪਰ ਖੜ ਕੇ ਉਹਨੂੰ ਦੇਖ ਰਹੇ ਨੇ ਕੀ ਕੀ ਕੁਐਸਚਨ ਆ ਰਿਹਾ, ਕੀ ਕੁਝ ਹੋ ਰਿਹਾ। ਇਹ ਕੀ ਸਿਸਟਮ ਹੈ ਇੱਥੋਂ ਦਾ? ਇਹ ਵੀ ਨਾ ਉਹਨੂੰ ਵੀ ਬੰਦ ਕਰਵਾਇਆ ਜਾਵੇ ਨਾ, ਸਾਡੇ ਤਾਂ ਕੁਝ ਆਈ ਨਹੀਂ ਨੇ ਕੰਪਿਊਟਰ ਦੇ ਉੱਪਰ।
ਤਾਂ ਇਹ ਤਸਵੀਰਾਂ ਨੇ ਬਠਿੰਡੇ ਦੀਆਂ ਨੇ। ਐਸਐਸਡੀ ਗਰਲਜ਼ ਕਾਲਜ ਦੇ ਵਿੱਚ ਜਿਹੜਾ ਐਗਜ਼ਾਮ ਹੋਣਾ ਸੀ ਤਾਂ ਉੱਥੇ ਇਲਜ਼ਾਮ ਸਟੂਡੈਂਟ ਦੇ ਵੱਲੋਂ ਇਹ ਲਾਏ ਜਾ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਹੇਰਫੇਰ ਜਿਹੜੀ ਆ ਉਹ ਹੋਈ ਆ। ਇਹਨਾਂ ਵੱਲੋਂ ਪੇਪਰ ਰੱਦ ਕਰਨ ਦੇ ਲਈ ਕਿਹਾ ਜਾ ਰਿਹਾ ਕਿ ਭਾਈ ਐਗਜ਼ਾਮ ਜਿਹੜਾ ਆ ਉਹ ਰੱਦ ਕੀਤਾ ਜਾਵੇ, ਪਰ ਇਹ ਕਹਿੰਦੇ ਨੇ ਕਿ ਹਾਲੇ ਵੀ ਇਹਨਾਂ ਨੂੰ ਸ਼ੰਕਾ ਹੈ ਕਿ ਹਾਲੇ ਵੀ ਐਗਜ਼ਾਮ, ਜੇਕਰ ਅੰਦਰ ਦੀ ਗੱਲ ਕਰੀਏ ਤਾਂ ਅੰਦਰ ਹਾਲੇ ਵੀ ਐਗਜ਼ਾਮ ਕੁਝ ਲੋਕਾਂ ਦਾ, ਕੁਝ ਬੰਦਿਆਂ ਦਾ ਜਿਹੜਾ ਹੈਗਾ ਉਹ ਚੱਲ ਰਿਹਾ। ਤਾਂ ਹੇਰਫੇਰ ਦੀਆਂ ਗੱਲਾਂ ਇਹ ਇਹਨਾਂ ਵੱਲੋਂ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ। ਕਹਿੰਦੇ ਭ੍ਰਿਸ਼ਟਾਚਾਰ ਮੁਕਤ ਦੀਆਂ ਗੱਲਾਂ ਹੀ ਹੁੰਦੀਆਂ ਨੇ, ਪਰ ਭ੍ਰਿਸ਼ਟਾਚਾਰ ਮੁਕਤ ਅਸਲ ਦੇ ਵਿੱਚ ਪੰਜਾਬ ਹੋਇਆ ਨਹੀਂ, ਹਾਲੇ ਪਹਿਲਾਂ ਨਾਲੋਂ ਵੀ ਭ੍ਰਿਸ਼ਟਾਚਾਰੀ ਦਾ ਕੰਮ ਜਿਹੜਾ ਉਹ ਵਧਿਆ ਆ।